ਸਟਾਰਟ। ਭਾਰਤ ਨੇ ਸਰੋਸ ਉਪਗ੍ਰਹਿ ਧਰਤੀ ਤੋਂ 450 ਕਿਲੋਮੀਟਰ ਦੀ ਦੂਰੀ ਤੇ ਪੁਲਾੜੀ ਗ੍ਰਹਿ ਪੰਧ ਉੱਤੇ ਪਾ ਕੇ ਇਸ ਤਕਨਾਲੋਜੀ ਦੇ ਖੇਤਰ ਵਿੱਚ ਇੱਕ ਹੋਰ ਵੱਡੀ ਪ੍ਰਾਪਤੀ ਕਰ ਲਈ ਹੈ। ਡੰਡੀ। ਇਹ ਉਪਗ੍ਰਹਿ ਦੀ ਰੋਹਿਣੀ ਉਪਗ੍ਰਹਿਾਂ ਦੀ ਲੜੀ ਵਿੱਚ ਆਉਂਦਾ ਹੈ, ਜਿਹੜਾ ਭਾਰਤੀ ਪੁਲਾੜ ਖੋਜ ਸੰਸਥਾ ਵੱਲੋਂ ਤਿਆਰ ਕਰਕੇ ਆਂਧਰਾ ਪ੍ਰਦੇਸ਼ ਵਿੱਚ ਸ੍ਰੀ ਹਰੀਕੋਟਾ ਦੇ ਸਥਾਨ ਤੋਂ ਵਿਸ਼ੇਸ਼ ਪੁਲਾੜੀ ਗੱਡੀ ਦੁਆਰਾ ਭੇਜਿਆ ਗਿਆ ਹੈ। ਡੰਡੀ। 106 ਕਿਲੋਗ੍ਰਾਮ ਵਜ਼ਨ ਦਾ ਇਹ ਉਪਗ੍ਰਹਿ ਧਰਤੀ ਦੁਆਲੇ 92 ਮਿੰਟਾਂ ਵਿੱਚ ਇੱਕ ਚੱਕਰ ਪੂਰਾ ਕਰਦਾ ਹੈ। ਡੰਡੀ। ਇਸ ਵਿੱਚ ਇੱਕ ਖਾਸ ਪ੍ਰਬੰਧ ਇਹ ਕੀਤਾ ਗਿਆ ਹੈ ਕਿ ਇਹ ਸੂਰਜ ਤੋਂ ਆਉਣ ਵਾਲੀਆਂ ਗਾਮਾ ਕਿਰਨਾਂ ਦਾ ਅਧਿਐਨ ਕਰੇਗਾ। ਡੰਡੀ। ਇਸ ਉਪਗ੍ਰਹਿ ਦੇ ਸਫਲਤਾ ਨਾਲ ਪੁਲਾੜ ਵਿੱਚ ਭੇਜੇ ਜਾਣ ਤੋਂ ਭਾਰਤੀ ਪੁਲਾੜ ਵਿਗਿਆਨੀਆਂ ਦੀ ਸਮਰੱਥਾ ਦਾ ਪਤਾ ਲੱਗਦਾ ਹੈ ਕਿ ਉਹ ਖੁਦ ਪੁਲਾੜ ਗੱਡੀ ਨੂੰ ਡਿਜ਼ਾਈਨ ਤੇ ਵਿਕਸਿਤ ਕਰਨ ਵਿੱਚ ਸਵੈ ਨਿਰਭਰ ਹੋ ਚੁੱਕੇ ਹਨ। ਡੰਡੀ। ਇਸ ਤੋਂ ਪਹਿਲਾਂ ਭਾਰਤ ਆਪਣੇ ਉਪਗ੍ਰਹਿਾਂ ਨੂੰ ਪੁਲਾੜ ਵਿੱਚ ਭੇਜਣ ਲਈ ਸੋਵੀਅਤ ਯੂਨੀਅਨ, ਅਮਰੀਕਾ ਤੇ ਫਰਾਂਸ ਤੋਂ ਸਹਾਇਤਾ ਲੈਂਦਾ ਰਿਹਾ ਹੈ। ਡੰਡੀ। ਇਸ ਸੰਬੰਧ ਵਿੱਚ ਭਾਰਤ ਦਾ ਸੋਵੀਅਤ ਯੂਨੀਅਨ ਨਾਲ ਇੱਕ ਸਮਝੌਤਾ ਸੀ, ਜਿਸ ਅਧੀਨ ਭਾਰਤ ਨੇ ਸੋਵੀਅਤ ਯੂਨੀਅਨ ਤੋਂ ਪੁਲਾੜ ਤਕਨਾਲੋਜੀ, ਉਪਗ੍ਰਹਿ ਅਤੇ ਪੁਲਾੜ ਗੱਡੀ ਵਿੱਚ ਵਰਤੇ ਜਾਣ ਵਾਲੇ ਕੁਝ ਜ਼ਰੂਰੀ ਹਿੱਸੇ ਪੁਰਜ਼ੇ ਹਾਸਲ ਕਰਨੇ ਸਨ। ਡੰਡੀ। ਉਧਰ ਅਮਰੀਕਾ ਦੀ ਇੱਛਾ ਸੀ ਕਿ ਭਾਰਤ ਪੁਲਾੜ ਟੈਕਨੋਲੋਜੀ ਰੂਸ ਦੀ ਬਜਾਏ ਅਮਰੀਕਾ ਤੋਂ ਖਰੀਦੇ। ਡੰਡੀ। ਆਪਣੀ ਇਹ ਗੱਲ ਮਨਵਾਉਣ ਲਈ ਅਮਰੀਕਾ ਨੇ ਪਿਛਲੇ ਦਿਨੀਂ ਰੂਸ ਤੇ ਭਾਰਤ ਦੋਹਾਂ ਨੂੰ ਕੁਝ ਵਪਾਰਕ ਪਾਬੰਦੀਆਂ ਲਾਉਣ ਦੀ ਧਮਕੀ ਵੀ ਦਿੱਤੀ। ਡੰਡੀ। ਪਰ ਇਹਨਾਂ ਦੋਹਾਂ ਦੇਸ਼ਾਂ ਨੇ ਅਮਰੀਕਾ ਦੀ ਦਬਾਅ ਵਾਲੀ ਨੀਤੀ ਅੱਗੇ ਝੁਕਣ ਤੋਂ ਇਨਕਾਰ ਕਰ ਦਿੱਤਾ। ਡੰਡੀ। ਇਹ ਸੱਚ ਹੈ ਕਿ ਇਹ ਉਪਗ੍ਰਹਿ 6-7 ਮਹੀਨੇ ਪਹਿਲਾਂ ਛੱਡਿਆ ਜਾਣਾ ਸੀ, ਪਰ ਇਸ ਦੀ ਤਿਆਰੀ ਵਿੱਚ ਕੁਝ ਹੋਰ ਸਮਾਂ ਲੱਗ ਗਿਆ। ਡੰਡੀ। ਇੱਕ ਪੱਖੋਂ ਇਹ ਚੰਗਾ ਹੀ ਹੋਇਆ। ਡੰਡੀ। ਹੁਣ ਰੋਹਿਣੀ ਉਪਗ੍ਰਹਿ ਉਸ ਸਮੇਂ ਛੱਡਿਆ ਗਿਆ ਹੈ, ਜਦੋਂ ਅਮਰੀਕਾ ਵੱਲੋਂ ਇਹ ਦਬਾਅ ਪਾਇਆ ਜਾ ਰਿਹਾ ਸੀ ਕਿ ਭਾਰਤ ਪੁਲਾੜ ਟੈਕਨੋਲੋਜੀ ਰੂਸ ਤੋਂ ਹਾਸਲ ਨਾ ਕਰੇ ਡੰਡੇ। ਅਮਰੀਕਾ ਨਹੀਂ ਚਾਹੁੰਦਾ ਕਿ ਭਾਰਤ ਵਰਗਾ ਦੇਸ਼ ਵੀ ਇਸ ਮਾਮਲੇ ਵਿੱਚ ਸਵੈ ਨਿਰਭਰ ਹੋ ਜਾਵੇ ਡੰਡੇ। ਇਸ ਲਈ ਭਾਰਤੀ ਪੁਲਾੜ ਵਿਗਿਆਨੀਆਂ ਦੀ ਇਹ ਸਫਲਤਾ ਅਮਰੀਕੀ ਧਮਕੀ ਦਾ ਕਰਾਰਾ ਜਵਾਬ ਹੈ ਡੰਡੇ। ਭਾਰਤੀ ਪੁਲਾੜ ਖੋਜ ਸੰਸਥਾ ਕਈ ਸਾਲਾਂ ਤੋਂ ਆਪਣੇ ਮਹੱਤਵਪੂਰਨ ਕਾਰਜ ਵਿੱਚ ਜੁਟੀ ਹੋਈ ਹੈ ਡੰਡੇ। ਇਸ ਸਿਲਸਿਲੇ ਵਿੱਚ ਮੁੱਢਲੇ ਸਾਲਾਂ ਦੌਰਾਨ ਵਿਕਸਿਤ ਦੇਸ਼ਾਂ ਤੋਂ ਸਹਾਇਤਾ ਲੈਣੀ ਬੜੀ ਜ਼ਰੂਰੀ ਸੀ ਡੰਡੇ। ਇਸ ਸਬੰਧ ਵਿੱਚ ਸਭ ਤੋਂ ਮੁਸ਼ਕਿਲ ਕੰਮ ਉਹ ਪੁਲਾੜ ਗੱਡੀ ਤਿਆਰ ਕਰਨਾ ਸੀ, ਜਿਸ ਦੁਆਰਾ ਉਪਗ੍ਰਹਿ ਨੂੰ ਪੁਲਾੜ ਵਿੱਚ ਭੇਜਿਆ ਜਾਂਦਾ ਹੈ ਡੰਡੇ। ਇਸ ਵਿੱਚ ਕੀਤੇ ਗਏ ਕੁਝ ਤਜਰਬੇ ਸ਼ੁਰੂ ਵਿੱਚ ਅਸਫਲ ਵੀ ਰਹੇ ਡੰਡੇ, ਪਰ ਹੌਲੀ-ਹੌਲੀ ਭਾਰਤੀ ਪੁਲਾੜ ਵਿਗਿਆਨੀਆਂ ਤੇ ਤਕਨੀਕੀ ਮਾਹਿਰਾਂ ਨੇ ਪੁਲਾੜ ਗੱਡੀ ਤਿਆਰ ਕਰਨ ਵਿੱਚ ਸਫਲਤਾ ਹਾਸਲ ਕਰ ਲਈ ਹੈ ਡੰਡੇ। ਇਸ ਪ੍ਰਾਪਤੀ ਲਈ ਉਹ ਵਧਾਈ ਦੇ ਹੱਕਦਾਰ ਹਨ ਡੰਡੇ। ਭਾਰਤ ਵਰਗੇ ਵਿਕਾਸਸ਼ੀਲ ਦੇਸ਼ ਦਾ ਪੁਲਾੜ ਟੈਕਨੋਲੋਜੀ ਵਿੱਚ ਸਵੈ ਨਿਰਭਰ ਹੋਣਾ ਬੜੀ ਹੀ ਮਹੱਤਵਪੂਰਨ ਗੱਲ ਹੈ ਡੰਡੇ। ਇਹ ਪ੍ਰਾਪਤੀ ਜਿੱਥੇ ਇੱਕ ਪਾਸੇ ਨਵੀਆਂ ਵਿਗਿਆਨਕ ਖੋਜਾਂ ਲਈ ਹੋਰ ਮੌਕੇ ਪੈਦਾ ਕਰੇਗੀ, ਉੱਥੇ ਸੰਸਾਰ ਰਾਜਨੀਤੀ ਵਿੱਚ ਵੀ ਭਾਰਤ ਦੀ ਪੋਜੀਸ਼ਨ ਹੋਰ ਮਜ਼ਬੂਤ ਹੋਵੇਗੀ ਡੰਡੇ। ਇਸ ਪ੍ਰਯੋਗ ਦੀ ਸਫਲਤਾ ਨਾਲ ਭਾਰਤ ਦੁਨੀਆ ਦੇ ਉਹਨਾਂ ਗਿਣੇ ਚੁਣੇ ਦੇਸ਼ਾਂ ਦੀ ਕਤਾਰ ਵਿੱਚ ਆ ਗਿਆ ਹੈ, ਜਿਹੜੇ ਆਪਣੇ ਉਪਗ੍ਰਹਿਾਂ ਨੂੰ ਖੁਦ ਪੁਲਾੜ ਵਿੱਚ ਭੇਜਣ ਦੀ ਸਮਰੱਥਾ ਰੱਖਦੇ ਹਨ ਡੰਡੇ। ਅਜੋਕੇ ਸਮੇਂ ਵਿੱਚ ਵਿਗਿਆਨ ਤੇ ਤਕਨਾਲੋਜੀ ਦੇ ਖੇਤਰਾਂ ਵਿੱਚ ਵੱਡੀਆਂ ਪ੍ਰਾਪਤੀਆਂ ਕਰਨ ਲਈ ਸੂਖਮ ਯੰਤਰਾਂ ਦੀ ਸਹਾਇਤਾ ਨਾਲ ਧਰਤੀ ਦੀਆਂ ਪਰਤਾਂ ਦੀ ਬਣਤਰ, ਇਹਨਾਂ ਵਿੱਚ ਹੋਣ ਵਾਲੀਆਂ ਤਬਦੀਲੀਆਂ, ਖਣਿਜ ਪਦਾਰਥਾਂ ਅਤੇ ਵਾਤਾਵਰਨ ਵਿੱਚ ਹੋਣ ਵਾਲੀਆਂ ਤਬਦੀਲੀਆਂ ਬਾਰੇ ਪਤਾ ਲਾਇਆ ਜਾਂਦਾ ਹੈ ਡੰਡੇ। ਇਹ ਜਾਣਕਾਰੀ ਆਰਥਿਕ ਵਿਕਾਸ ਦੇ ਨਵੇਂ ਦਿਸਹੱਦੇ ਖੋਲ੍ਹਣ ਵਿੱਚ ਸਹਾਇਤਾ ਕਰਦੀ ਹੈ ਡੰਡੇ। ਕਹਿਣ ਦਾ ਭਾਵ ਇਹ ਹੈ ਕਿ ਅੱਜ ਦੇ ਜ਼ਮਾਨੇ ਵਿੱਚ ਚੌਤਰਫੀ ਤਰੱਕੀ ਕਰਨ ਲਈ ਪੁਲਾੜ ਵਿਗਿਆਨ ਤੇ ਤਕਨਾਲੋਜੀ ਨਾਲ ਲੈਸ ਹੋਣਾ ਬਹੁਤ ਜ਼ਰੂਰੀ ਹੈ ਡੰਡੇ। ਇਹੀ ਕਾਰਨ ਹੈ ਕਿ ਭਾਰਤ ਸਰਕਾਰ ਪੁਲਾੜ ਵਿਗਿਆਨ ਅਤੇ ਤਕਨਾਲੋਜੀ ਦੇ ਵਿਕਾਸ ਲਈ ਹਰ ਯਤਨ ਕਰ ਰਹੀ ਹੈ ਡੰਡੇ।